ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਇਹਦੇ ਵਿੱਚ ਸਾਨੂੰ ਹਦਾਇਤਾਂ ਮਿਲਦੀਆਂ ਨੇ, ਸਿੱਖਿਆਵਾਂ ਮਿਲਦੀਆਂ ਨੇ, ਸਿਧਾਂਤ ਮਿਲਦਾ। ਇਹੀ ਕੁਝ ਮਿਲਦਾ ਹੋਰ ਬਾਣੀ ਦੇ ਵਿੱਚੋਂ, ਇੰਨਾ ਸੁਣ ਕੇ ਵਿਆਖਿਆ ਦੇ ਵਿੱਚੋਂ ਮਿਲਦਾ ਕੀ ਹੈ? ਨਿਯਮ, ਅਨੁਸ਼ਾਸਨ, ਡਿਸਿਪਲਨ। ਤੇ ਜੇ ਇਹ ਚੀਜ਼ਾਂ ਜ਼ਿੰਦਗੀ ਦੇ ਵਿੱਚ ਹਨ ਤੇ ਤਾਂ ਵੀ ਕਹਿਣਾ ਵੀ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਫਿਰ ਵੀ ਉਹ ਸਾਡੇ ਨਾਲ, ਉਹਦੇ ਚਰਨ ਪਰਸ ਰਹੇ ਆ, ਸਾਡੇ ਨਾਲ ਹੈ, ਯਾਦ ਕਰਕੇ ਹੈ, ਨਿਯਮ ਕਰਕੇ ਹੈ, ਬੰਧਨਾ ਕਰਕੇ ਹੈ, ਜਿਸ ਨੇ ਸਾਨੂੰ ਆਹ ਚੀਜ਼ ਵਿੱਚ ਬੰਨ੍ਹਿਆ ਵੀ ਇਹਦੇ ਅੰਦਰ ਰਹਿਣਾ, ਮਰਿਆਦਾ ਕਰਕੇ ਹੈ। ਸੋ ਇਸ ਤਰ੍ਹਾਂ ਉਹਦੇ ਚਰਨ ਜਿਹੜੇ ਨੇ ਆਪਾਂ ਪਰਸਦੇ ਹਾਂ ਜਾਂ ਪਰਸਣੇ ਚਾਹੀਦੇ ਹਨ ਜਾਂ ਉਸ ਨੂੰ ਯਾਦ ਕਰਨਾ ਚਾਹੀਦਾ। ਬਾਕੀ ਦੂਜੇ ਪਾਸੇ ਜਦੋਂ ਬੰਦਾ ਨਿਯਮ ਦੇ ਉਲਟ ਕੁਝ ਕਰਦਾ ਹੈ, ਜਦੋਂ ਡਿਸਿਪਲਨ ਭੰਗ ਕਰਦਾ ਹੈ, ਜਦੋਂ ਮਰਿਆਦਾ ਨੂੰ ਭੁੱਲ ਜਾਂਦਾ ਹੈ, ਤੇ ਇਹਨੂੰ ਕਹਿ ਸਕਦੇ ਹਾਂ ਸਾਨੂੰ ਰੱਬ ਭੁੱਲ ਗਿਆ। ਪਰਮਾਤਮਾ ਨੂੰ ਭੁੱਲਣ ਦਾ ਮਤਲਬ ਇਹ ਨਹੀਂ ਵੀ ਕੋਈ ਕਹੇ ਵੀ 4 ਦਿਨ ਮੈਂ ਗੁਰਦੁਆਰੇ ਨਹੀਂ ਗਿਆ ਤਾਂ ਰੱਬ ਭੁੱਲਦਾ। ਭਾਵੇਂ ਰੈਗੂਲਰ ਨਿਤਨੇਮ ਵੀ ਕਰੀ ਜਾਈਏ ਆਪਾਂ, ਮਹਾਰਾਜ ਨੂੰ ਦਰਸ਼ਨ ਦੀਦਾਰ ਵੀ ਕਰੀ ਜਾਈਏ, ਪਰ ਨਿਯਮ ਦੀ ਪਾਲਣਾ ਨਾ ਕਰੀਏ, ਮਰਿਆਦਾ ਦੇ ਵਿੱਚ ਨਾ ਰਹੀਏ, ਫਿਰ ਵੀ ਪਰਮੇਸ਼ਰ ਤੋਂ ਉਹ ਬੰਦਾ ਦੂਰ ਰਹੇਗਾ, ਪਰਮਾਤਮਾ ਤੋਂ ਉਹ ਦੂਰ ਰਹੇਗਾ। ਕਿਉਂਕਿ ਆਪਾਂ ਪੰਕਤੀ ਪੜ੍ਹੀ ਦੀ ਹੁੰਦੀ ਹੈ ਵੀ ਸੇਵਕ ਸਿੱਖ ਪੂਜਨ ਸਭ ਆਵੇ, ਸਭ ਗਾਵੇ ਹਰ ਹਰਿ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰਿ ਤਾਹਿ ਪਾਵੇ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਮਤਲਬ ਆਗਿਆ, ਨਿਯਮ ਉਹਦਾ, ਉਹਦੇ ਨਾਲ ਮਿਲਣਾ, ਉਹਨੂੰ ਮਤਲਬ ਪ੍ਰਸੰਨ ਕਰਨਾ, ਜੋ ਉਹਦੀ ਕਿਰਪਾ ਲੈਣੀ। ਸੋ ਇਸ ਕਰਕੇ ਜੋ ਪਹਿਲੀ ਪੰਕਤੀ, ਉਹਦੇ ਨਾਲ ਰਿਲੇਟਡ ਵਿਚਾਰ, ਮਾਈ ਗੁਰ ਚਰਨੀ ਚਿਤ ਲਾਈਏ। ਐਦਾਂ ਮਨ ਨੂੰ ਉਸ ਦੇ ਚਰਨਾਂ ਵਿੱਚ ਜੋੜਨਾ ਚਾਹੀਦਾ ਵੀ ਉਹ ਯਾਦ ਰਹੇ। ਨਿਯਮਾਂ ਦੇ ਰੂਪ ਦੇ ਵਿੱਚ, ਮਰਿਆਦਾ ਦੇ ਰੂਪ ਦੇ ਵਿੱਚ ਉਹ ਯਾਦ ਰਵੇ, ਉਹ ਭੁੱਲੇ ਨਾ।